ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਭੋਆ ਦਾ ਪਿੰਡ ਤਰਗੜ ਹੈਗਾ, ਉੱਥੋਂ ਦੀ। ਦੱਸਦੀ ਕਿ ਇੱਥੇ ਪਿਛਲੇ ਦਿਨ ਇੱਕ ਵਿਵਾਦ ਉੱਠਿਆ ਸੀਗਾ ਕਿ ਇੱਕ ਪੰਚਾਇਤੀ ਜ਼ਮੀਨ ਦੇ ਵਿੱਚੋਂ ਕਿਸੇ ਵਿਅਕਤੀ ਵੱਲੋਂ ਜਿਹੜੇ ਬੂਟੇ ਕੱਟੇ ਗਏ ਨੇ, ਉਸ ਨੂੰ ਲੈ ਕੇ ਸ਼ਿਕਾਇਤ ਵੀ ਹੋਈ ਸੀ। ਸ਼ਿਕਾਇਤ ਤੋਂ ਬਾਅਦ ਮੌਕੇ ਤੇ ਵਿਭਾਗ ਵੀ ਪਹੁੰਚਿਆ, ਉਹਨਾਂ ਵੱਲੋਂ ਜਿਹੜੇ ਜਾਂਚ ਕੀਤੀ ਗਈ ਤੇ ਜਿਹੜੇ ਬੂਟੇ ਵੱਢੇ ਗਏ ਸੀਗੇ, ਉਹ ਜਿਹੜੇ ਬੂਟੇ ਉੱਥੇ ਦੇ ਉੱਥੇ ਰਹਿਣ ਦਿੱਤੇ ਗਏ ਸੀਗੇ ਤੇ ਮਨਾਹੀ ਕੀਤੀ ਗਈ ਸੀਗੀ ਜਿਹਦੇ ਵੱਲੋਂ ਵੱਢੇ ਗਏ ਸੀਗੇ ਵੀ ਇਹਨੂੰ ਨਹੀਂ ਚੱਕਣਾ, ਕਿਉਂਕਿ ਇਹਦੀ ਆਪਾਂ ਪਹਿਲੇ ਜਾਂਚ ਪੜਤਾਲ ਕਰਾਂਗੇ ਕਿ ਬੂਟੇ ਹੈ ਆਖਿਰ ਕਿਸ ਦੇ, ਕਿਸ ਜ਼ਮੀਨ ਦੇ ਵਿੱਚ ਆਉਂਦੇ ਨੇ। ਦੱਸ ਦਈਏ ਕਿ ਉਸ ਤੋਂ ਬਾਅਦ ਅੱਜ ਫਿਰ ਉਸ ਜਿਸ ਵਿਅਕਤੀ ਵੱਲੋਂ ਬੂਟੇ ਵੱਢੇ ਗਏ ਸੀਗੇ, ਉਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੌਕੇ ਤੇ ਫਿਰ ਕਿਸੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਇੱਕ ਸੌ ਬਾਰਾਂ ਤੇ, ਤੇ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਉਹਨਾਂ ਵੱਲੋਂ ਜਿਹੜੀ ਹੈ ਜਾਂਚ ਕੀਤੀ ਗਈ ਹੈ ਤੇ ਉਸ ਵਿਅਕਤੀ ਨੂੰ ਇਹ ਮਤਲਬ ਕਿਹਾ ਗਿਆ ਕਿ ਬੂਟੇ ਉਹ ਨਹੀਂ ਚੱਕ ਸਕਦਾ ਕਿਉਂਕਿ ਇਹਦੀ ਹਜੇ ਤੱਕ ਜਾਂਚ ਪੜਤਾਲ ਚੱਲ ਰਹੀ ਹੈ। ਦੋਸਤੋ, ਲੇਕਿਨ ਦੂਸਰੇ ਪਾਸੇ ਜਦੋਂ ਉਸ ਵਿਅਕਤੀ ਨਾਲ ਗੱਲਬਾਤ ਕੀਤੀ ਗਈ ਤੇ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਕਿ ਉਸ ਵਿਅਕਤੀ ਨੇ ਕੀ ਕਿਹਾ ਤੇ ਕਿਹਦੇ ਕਹਿਣ ਤੇ ਬੂਟੇ ਚੱਕ ਰਿਹਾ ਸੀ, ਕਿਉਂਕਿ ਉਹਦਾ ਕਹਿਣਾ ਕਿ ਉਹ ਬੂਟੇ ਉਹਦੇ ਆਪਣੇ ਹੈਗੇ, ਆਪਣੀ ਜ਼ਮੀਨ ਹੈ, ਜਦ ਕਿ ਪ੍ਰਸ਼ਾਸਨ ਦਾ ਇਹ ਹੈਗਾ ਕਿ ਇਹ ਕਿਤੇ ਨਾ ਕਿਤੇ ਨਿਸ਼ਾਨਦਾਹੀ ਦੇ ਵਿੱਚ ਜਿਹੜੀ ਹੈ ਪੰਚਾਇਤ ਦੇ ਵਿੱਚ ਆਏ ਨੇ ਤੇ ਇਹਨੂੰ ਨਹੀਂ ਚੱਕ ਸਕਦਾ। ਪਰ ਇਸ ਵਿਅਕਤੀ ਵੱਲੋਂ ਤੁਸੀਂ ਦੇਖ ਸਕਦੇ ਹੋ ਕੀ ਕਹਿ ਰਿਹਾ ਵਿਅਕਤੀ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਤੇ ਉਹਦੀ ਨਾਲ ਗੱਲਬਾਤ ਵੀ ਸੁਣਾ ਰਿਹਾ ਕਿ ਉਹ ਕੀ ਕਹਿ ਰਿਹਾ ਤੇ ਕਿਹਦੇ ਕਹਿਣ ਤੇ ਬੂਟੇ ਚੱਕ ਰਹੇ ਸੀ। ਉਧਰ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਫਿਰ ਇਹੋ ਹੀ ਗੱਲ ਕਹੀ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਬੂਟੇ ਨਹੀਂ ਚੱਕਣ ਦਿੱਤੇ ਜਾਏਗੇ, ਕਿਉਂਕਿ ਹਜੇ ਇਹਦੀ ਜਿਹੜੀ ਹੈ ਜਾਂਚ ਚੱਲ ਰਹੀ ਹੈ। ਦੋਸਤੋ, ਦੇਖੋ, ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕਹਿਣਾ ਇਹਨਾਂ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਭਾਜੀ, ਕੀ ਨਾਂ ਆਪਣਾ ਤੇ ਕੀ ਮਸਲਾ ਇਹ ਸਾਰਾ ਹੀ?
ਸਰ, ਮੇਰਾ ਨਾਮ ਲੇਖਰਾਜ ਆ। ਇਹ ਜ਼ਮੀਨ ਸਾਡੀ ਆ। ਇਹਨਾਂ ਪਹਿਲੇ ਪੰਚਾਇਤਾਂ ਨੇ ਕਰਾਈ ਇਨਸਾਨ ਦੀ, ਉਹ ਡੱਗੇ ਤੱਕ ਗਈ। ਫਿਰ ਦੁਬਾਰਾ ਹੁਣ ਦੋ ਹਜ਼ਾਰ ਤੇਈ ਚ ਕਰਾਈ ਤੇ ਇਹ ਥੋੜੀ ਫੁੱਟ ਉੱਪਰ ਆ ਗਈ। ਬੂਟੇ ਅਸੀਂ ਆਪਣੇ ਹੱਥੋਂ ਲਾ ਦੇ ਆ।
ਜਿਹੜੇ ਬੂਟੇ ਆ ਨਿਸ਼ਾਨਦੇਹੀ ਦੇ ਵਿੱਚ ਆਏ ਸੀ ਕਿ ਤੁਹਾਡੀ ਹੱਦ ਤੱਕ?
ਪਹਿਲੀ ਇਨਸਾਨ ਦੇ ਵਿੱਚ ਨਹੀਂ ਆਏ, ਹੁਣ ਦੀ ਦੋ ਹਜ਼ਾਰ ਤੇਈ ਚ ਆਏ ਆ।
ਠੀਕ ਹੈ।
ਠੀਕ ਸਰ। ਤੇ ਉਹ ਫਿਰ ਅਸੀਂ ਵਢਾਉਣ ਲੱਗੇ, ਉਹ ਠਹਿਰ ਜਾ ਯਾਰ, ਵਢਾਉਣ ਲੱਗੇ ਤੇ ਸਾਨੂੰ ਡੱਕ ਦਿੱਤਾ ਪੁਲਿਸ ਨੇ। ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ। ਮੰਤਰੀ ਸਾਹਿਬ ਨੇ ਕਿਹਾ ਸੀ ਤੁਸੀਂ ਬੂਟੇ ਕਿਉਂ ਲਾ ਦੇ? ਅਸੀਂ ਲਾ ਦੇ। ਪੁਰਾਣਾ ਸਰਪੰਚ ਵੀ ਗਿਆ, ਪੁਰਾਣੇ ਸਰਪੰਚ ਨੇ ਕਿਹਾ ਤੇ ਇਨਸਾਨ ਦੀ ਥੱਲੇ ਆਂਦੀ ਹੈ ਜੀ। ਜਿਹੜੀ ਹੁਣ ਨਵੀਂ ਦੋ ਹਜ਼ਾਰ ਤੇਈ ਚ ਹੋਈ, ਉਹ ਫੁੱਟ ਉੱਪਰ ਕਰਤੀ ਉਹਨਾਂ। ਠੀਕ ਹੈ ਜੀ। ਤੇ ਮੰਤਰੀ ਸਾਹਿਬ ਕਹਿੰਦਾ ਬੂਟੇ ਕਿਹਨਾਂ ਲਾਏ? ਮੈਂ ਅਸੀਂ ਲਾਏ ਸੀ। ਕਹਿੰਦਾ ਬੂਟੇ ਤੁਸੀਂ ਚੁੱਕ ਲਓ, ਤੁਸੀਂ ਬੂਟੇ ਲੈ ਜਾਓ ਤੇ ਪੈਸੇ ਵੀ ਤੁਹਾਡੇ, ਬੂਟੇ ਤੁਹਾਡੇ ਆ। ਇਨਸਾਨ ਦੀਆਂ ਵੱਟਾਂ ਅੱਗੇ ਪਿੱਛੇ ਹੁੰਦੀਆਂ ਹੁੰਦੀਆਂ ਤੇ ਤੁਸੀਂ ਬੂਟੇ ਚੁੱਕ ਲਓ ਆਪਣੇ।
ਤੁਹਾਨੂੰ ਵੀਡੀਓ ਦਫ਼ਤਰ ਵੱਲੋਂ ਕੋਈ ਲੀਗਲ ਨੋਟਿਸ ਆਇਆ ਸੀ ਵੀ ਇਹਨਾਂ ਬੂਟਿਆਂ ਨੂੰ ਨਹੀਂ ਚੁੱਕਣਾ ਜਿਹੜੇ ਤੁਸੀਂ ਵੱਢੇ ਹੋਏ ਆ?
ਸਾਨੂੰ ਉਹਨਾਂ ਨੇ ਦਿੱਤਾ ਸੀ, ਅਸੀਂ ਜਵਾਬ ਦੇ ਦਿੱਤਾ। ਉਹਦੇ ਬਾਅਦ 'ਚ ਸਾਨੂੰ ਕੋਈ ਦੇਣ ਆਇਆ ਇੱਥੇ। ਮੰਤਰੀ ਸਾਹਿਬ ਕਹਿੰਦਾ ਤੁਹਾਨੂੰ ਕੋਈ ਲੋੜ ਨਹੀਂ ਜਾਣ ਦੀ, ਮੈਂ ਬੈਠਣਾ ਕੋਈ ਗੱਲ।
ਪਰ ਤੁਹਾਨੂੰ ਨੋਟਿਸ ਆਇਆ ਹੋਇਆ ਵੀ ਬੂਟੇ ਨਹੀਂ ਚੁੱਕਣੇ, ਤੁਹਾਡਾ ਕੋਈ ਉਹ ਕੋਈ ਹੱਲ ਜਵਾਬ ਦਿੱਤਾ ਉਹਦਾ ਕੋਈ ਮਸਲਾ ਤਾਂ ਨਹੀਂ ਹੱਲ ਹੋਇਆ ਪੂਰਾ ਕੋਈ ਹਜੇ ਤੱਕ?
ਉਹਦਾ ਜਵਾਬ ਦੇ ਦਿੱਤਾ ਸਾਰਾ ਅਸੀਂ ਅਸੀਂ ਜਵਾਬ ਦੇ ਦਿੱਤਾ ਤੁਹਾਨੂੰ ਸਰ ਨੂੰ, ਬੀਡੀਓ ਸਾਹਿਬ ਨੂੰ ਦੇ ਆਏ ਦਫ਼ਤਰ ਅਸੀਂ। ਤੇ ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ ਤੇ ਮੰਤਰੀ ਸਾਹਿਬ ਕਹਿੰਦੇ ਤੁਸੀਂ ਲੱਕੜ ਚੁੱਕੋ।
ਲੱਕੜ ਤੁਹਾਡੀ ਆ, ਪੈਲੀ ਤੁਹਾਡੀ ਆ, ਤੁਸੀਂ ਚੁੱਕੋ। ਵੱਟਾਂ ਜਿਹੜੀਆਂ ਅੱਗੇ ਪਿੱਛੇ ਹੁੰਦੀਆਂ ਹੁੰਦੀਆਂ। ਬਸ ਇਹ ਸਰ ਗੱਲ ਆ, ਤਾਂ ਲੱਗਿਆ ਚੁੱਕਣਾ। ਸਾਨੂੰ ਮੰਤਰੀ ਨੇ ਹੁਕਮ ਦਿੱਤਾ ਸੀ ਚੁੱਕੋ, ਤਾਂ ਅਸੀਂ ਤਾਂ ਸਾਨੂੰ ਬੰਦੇ ਨਹੀਂ ਮਿਲੇ ਦੋ ਤਿੰਨ ਦਿਨ, ਪੰਜ ਛੇ ਦਿਨ ਬੰਦੇ ਨਹੀਂ ਮਿਲੇ।
ਤੇ ਵੀਡੀਓ ਦਫ਼ਤਰ ਤੁਹਾਡੀ ਗੱਲ ਹੋਈ ਜਦੋਂ ਤੁਸੀਂ ਨੋਟਿਸ ਆਇਆ?
ਉੱਥੇ ਗਏ ਆ ਅਸੀਂ, ਬੀਡੀਓ ਸਾਹਿਬ ਸਾਨੂੰ ਮਿਲਿਆ ਨਹੀਂ ਤੇ ਫਾਈਲ ਜਮ੍ਹਾਂ ਕਰਾ ਕੇ ਅਸੀਂ ਘਰ ਨੂੰ ਆ ਗਏ ਆ।
ਜਿੱਥੇ ਆਇਓ, ਕੀ ਗੱਲਬਾਤ ਹੈ?
ਮੈਂ ਜੀ ਐਸ ਰਵਿੰਦਰ ਸਿੰਘ, ਥਾਣਾ ਸਦਰ ਪਠਾਨਕੋਟ। ਇੱਕ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਹੈ ਜੀ ਇਹ ਵਿਕਰਮ ਸਿੰਘ ਵੱਲੋਂ ਵੀ ਕੋਈ ਪੰਚਾਇਤ ਦੇ ਦਰਖਤ ਆ ਸਾਂਝੀ ਜਗ੍ਹਾ ਤੇ, ਉਹ ਦੂਸਰੀ ਪਾਰਟੀ ਨੇ ਕੱਟੇ ਆ, ਉਹ ਲੈ ਕੇ ਜਾਣ ਦੀ ਤਿਆਰੀ 'ਚ ਆ, ਲੈ ਕੇ ਨਾ ਜਾਣ। ਮੈਂ ਮੌਕਾ ਤੇ ਪੁੱਜਾ ਜੀ ਤੇ ਮੈਂ ਉਹ ਦੂਸਰੀ ਪਾਰਟੀ ਜਿਹੜੀ ਆ ਲੇਖਰਾਜ ਵਗੈਰਾ ਪਾਰਟੀ ਪਿੰਡ ਤਰਗੜ, ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੂੰ ਸਾਰੀ ਗੱਲ ਸਮਝਾਈ ਆ। ਜਿੰਨਾ ਚਿਰ ਤੁਹਾਡਾ ਬੀਡੀਪੀਓ ਦਫ਼ਤਰ ਦੇ ਨਾਲ ਕੋਈ ਤਾਲਮੇਲ ਹੋ ਕੇ ਕੋਈ ਗੱਲ ਮੁਕੰਮਲ ਸਿਰੇ ਨਹੀਂ ਲੱਗਦੀ, ਓਨਾ ਚਿਰ ਦਰਖਤ ਜਿਉਂਦੇ ਤਿਉਂ ਹੀ ਪਏ ਰਹਿਣ ਦੇ।
ਸਰ, ਜੇ ਫਿਰ ਵੀ ਉਸ ਤੋਂ ਇਲਾਵਾ ਜੇ ਦਰਖਤ ਕਿਤੇ ਛੇੜਦੇ ਆ ਤੇ ਕੀ ਕਾਰਵਾਈ ਤੁਹਾਡੇ ਲਈ?
ਉਹਦੇ ਮੁਤਾਬਕ ਫਿਰ ਜੇ ਛੇੜਦੇ ਆ ਤੇ ਉਹਦੇ ਮੁਤਾਬਕ ਫਿਰ ਕਾਨੂੰਨੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾਊਗੀ।